ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਤੁਹਾਡੇ ਆਪਣੇ ਚੈਨਲ Trend Boutique ਤੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਰਿਕੁਐਸਟ ਹੈ ਜੀ, ਚੈਨਲ ਨੂੰ ਜ਼ਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਤੇ ਸਾਡਾ WhatsApp number video ਦੇ ਉੱਤੇ ਦਿੱਤਾ ਹੁੰਦਾ, ਤੁਸੀਂ ਦੇਖ ਸਕਦੇ ਆ ਜੀ, seven nine eight six eight four six four five three ਤੇ ਤੁਸੀਂ ਸੰਪਰਕ ਕਰਕੇ WhatsApp ਤੇ ਜ਼ਰੂਰ ਐਡ ਹੋ ਜੇ। ਵੀਡੀਓ ਨੂੰ ਸ਼ੇਅਰ ਕਰਕੇ, ਸਬਸਕ੍ਰਾਈਬ ਕਰਕੇ, ਪਿਕ ਭੇਜ ਕੇ ਤੁਸੀਂ WhatsApp ਤੇ ਐਡ ਹੋ ਸਕਦੇ। ਬਹੁਤ ਸੋਹਣੇ ਸੂਟ ਹੈ ਜੀ। ਅੱਜ ਦੇ ਵੀ ਆਪਾਂ ਤੁਹਾਨੂੰ kantha work ਦੇ ਸੂਟ ਦਿਖਾਵਾਂਗੇ ਤੇ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਮੈਂ ਜਿਵੇਂ ਪਾਇਆ, ਇਹਦਾ ਕੰਟਰਾਸਟ ਕਰਕੇ ਤੁਸੀਂ ਪਾ ਸਕਦੇ ਆ। ਆਲ ਓਵਰ ਵੀ ਸਾਡੇ ਕੋਲ ਲੈ ਸਕਦੇ ਆ। ਤੇ ਇਵੇਂ ਜਿਵੇਂ ਮੈਂ ਬਾਟਮ ਪਲੇਨ ਕੀਤੀ ਹੈ, ਮੇਰੀ ਬਾਟਮ ਤੇ ਥੋੜ੍ਹਾ ਜਿਹਾ ਦੇਖੋ ਵਰਕ ਕੀਤਾ ਹੈ ਪੌਂਚੇ ਤੇ। ਤੁਸੀਂ ਚਾਹੋ ਤੇ ਵਰਕ ਕਰਾ ਸਕਦੇ ਆ, ਨਹੀਂ ਤਾਂ ਤੁਸੀਂ ਓਨਲੀ ਸੂਟ ਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਦੇ ਕੇ, ਇਸ ਤਰ੍ਹਾਂ ਜਿਵੇਂ ਘੇਰੇ ਤੇ ਆਪਾਂ ਡਿਜ਼ਾਈਨਿੰਗ ਦਿੱਤੀ, ਇਸ ਤਰ੍ਹਾਂ ਦੇ ਕੇ ਤੁਸੀਂ ਸੂਟ ਲੈ ਸਕਦੇ ਆ ਜੀ। ਸਟਾਰਟ ਕਰਦੇ ਵੀਡੀਓ, ਜ਼ਰੂਰ ਸ਼ੇਅਰ ਕਰਿਓ ਜੀ। ਤੇ kantha work ਦੇ ਸੂਟ ਹੈ ਇਹ, ਤੁਸੀਂ ਦੇਖ ਸਕਦੇ ਹੋ, ਬਲੈਕ ਸ਼ੇਡ 'ਚ ਹੈ ਜੀ ਤੇ ਵਿੱਚ ਵਾਈਟ ਆ। ਤੁਸੀਂ ਇਹਨੂੰ ਮੈਚਿੰਗ ਵੀ ਸਾਡੇ ਕੋਲ ਲੈ ਸਕਦੇ, ਪਲੇਨ ਨਾਲ ਵੀ, ਚਿਕਨ ਨਾਲ ਵੀ ਤੇ ਕਿਸੇ ਵੀ ਤਰ੍ਹਾਂ। ਸਟਾਫ ਦੇਖੋ ਜੀ, ਸਟਾਫ ਬਹੁਤ ਸੌਫਟ ਆ, ਸਟਾਫ ਰੂੰ ਵਰਗਾ ਸਟਾਫ ਹੈ ਜੀ, ਬਹੁਤ ਸੌਫਟ ਸੌਫਟ ਸਟਾਫ ਹੈ। ਤੇ ਤੁਸੀਂ ਇਸ ਤਰ੍ਹਾਂ ਸੂਟ ਬਣਾ ਸਕਦੇ ਹੋ। ਇਹ ਸਾਡੇ ਕੋਲ ਦੋ ਸੂਟਾਂ ਦਾ ਸਟਾਫ ਹੈ। ਇਸ ਤਰ੍ਹਾਂ ਬਹੁਤ ਸੋਹਣਾ ਰਹੇਗਾ ਜੀ। ਤੇ ਨਾਲ ਤੁਸੀਂ ਬਾਟਮ ਵਾਈਟ ਲੈ ਸਕਦੇ ਹੋ, ਠੀਕ ਹੈ ਜੀ। ਵਾਈਟ ਬਾਟਮ ਵੇਅਰ ਕਰਕੇ ਬਹੁਤ ਸੋਹਣਾ ਲੱਗੇਗਾ। ਬਲੈਕ ਲੈਣੀ ਹੈ ਤਾਂ ਤਾਂ ਵੀ ਤੁਸੀਂ ਲੈ ਸਕਦੇ ਆ ਤੇ ਦੁਪੱਟੇ ਦੇ ਨਾਲ ਵੀ ਤੁਸੀਂ ਲੈ ਸਕਦੇ ਆ, ਜਾਂ ਇਸ ਤਰ੍ਹਾਂ ਫਰੋਕ ਵਗੈਰਾ ਬਣਾਉਣੀ ਤੇ ਤੁਸੀਂ ਉਹ ਵੀ ਬਣਾ ਸਕਦੇ ਆ, ਠੀਕ ਹੈ ਜੀ। ਇਸ ਦੇ ਵਿੱਚ ਵੀ ਤਿੰਨ ਕਲਰ ਸੀ। ਇਹ ਵੀ kantha work ਆ। ਇਹਦੇ ਵਿੱਚ ਦੇਖੋ, ਤੁਸੀਂ ਕਲੋਜ਼ ਤੋਂ ਦੇਖੋਗੇ ਥੋੜ੍ਹਾ ਜਿਹਾ ਤਾਂ ਤੁਹਾਨੂੰ ਨਜ਼ਰ ਆਏਗਾ ਥ੍ਰੈਡ ਦਾ ਵਰਕ, ਤੇ ਸੇਮ ਹੀ ਇਹਦੇ 'ਚ ਆ। ਅੱਜ ਤੁਹਾਨੂੰ ਬਲੈਕ ਬਲੂ ਆਪਾਂ ਜੋ ਟ੍ਰੈਂਡ ਆ ਉਹ ਦਿਖਾਵਾਂਗੇ। ਦੇਖੋ, ਕੋਈ ਇਹਦੇ ਲਾਈਨਿੰਗ ਦੀ ਜ਼ਰੂਰਤ ਨਹੀਂ, ਸੀ ਥਰੂ ਨਹੀਂ ਹੁੰਦਾ ਹੈਗਾ ਤੇ ਬਿਲਕੁਲ ਪਿਓਰ ਕਾਟਨ। ਦੇਖੋ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਤੁਸੀਂ ਨਹੀਂ ਬਣਾ ਸਕਦੇ। ਚਿਕਨ ਦੇ ਨਾਲ ਵੀ ਲੈ ਸਕਦੇ ਹੋ। ਇਸ ਤਰ੍ਹਾਂ ਸੂਟ ਤੁਸੀਂ ਲੈ ਕੇ ਨਾਲ ਚਿਕਨ ਦੀ ਬਾਟਮ ਲੈ ਕੇ, ਅਗਰ ਤੁਸੀਂ ਬਲੈਕ ਨਹੀਂ ਮੰਨ ਲਓ ਇਸ ਤਰ੍ਹਾਂ, ਦੇਖੋ ਬਲੈਕ ਦੁਪੱਟਾ ਬਹੁਤ ਸੋਹਣਾ ਲੱਗ ਰਿਹਾ ਨਾਲ। ਇਸ ਤਰ੍ਹਾਂ ਦੇ ਪਿਓਰ ਦਾ ਤੁਸੀਂ ਦੁਪੱਟਾ ਨਾਲ ਇਸ ਤਰ੍ਹਾਂ ਲੈ ਸਕਦੇ ਆ, ਨਹੀਂ ਤੇ ਤੁਸੀਂ ਇਸ ਤਰ੍ਹਾਂ ਵਾਈਟ ਦੁਪੱਟਾ ਨਾਲ ਲੈ ਸਕਦੇ ਹੋ। ਇਸ ਤਰ੍ਹਾਂ ਵਾਈਟ ਦੁਪੱਟੇ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਬਹੁਤ ਸੋਹਣਾ ਸੂਟ ਲੱਗੇਗਾ। ਤੁਸੀਂ ਕੋਈ ਵੀ ਸੂਟ ਸਾਡੇ ਲੈਣ ਹੋਵੇ, WhatsApp 'ਤੇ ਜ਼ਰੂਰ ਸੰਪਰਕ ਕਰਿਓ। ਇਹਦੇ ਵਿੱਚ ਆਪਾਂ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਫੋਟੋ ਆਪਾਂ ਸ਼ਾਰਟ ਵੀਡੀਓ ਪਾ ਦਾਂਗੇ ਜਾਂ ਤੁਸੀਂ ਤੁਹਾਨੂੰ ਪਿਕ ਆ ਜਾਏਗੀ, ਠੀਕ ਹੈ ਜੀ।
ਇਹਦੇ ਵਿੱਚ ਇੱਕ ਤੁਹਾਨੂੰ ਬਲੂ ਕਲਰ ਦੇਵਾਂਗੇ। ਇਹ ਤੁਸੀਂ ਇਹ ਵੀ ਆਲ ਓਵਰ ਵੀ ਲੈ ਸਕਦੇ ਆ ਤੇ ਵਾਈਟ ਵਿੱਚ ਵੀ ਲੈ ਸਕਦੇ ਆ। ਇਹਦੇ ਵਿੱਚ ਸਾਡੇ ਕੋਲ ਚਾਰ ਕਲਰ ਆ, ਠੀਕ ਹੈ ਜੀ। ਜਿਵੇਂ ਇਹ ਬਲੂ ਆ, ਇਹ ਛੋਟੀ ਬੂਟੀ ਵਿੱਚ ਬਲੂ ਆਏਗਾ, ਜਿਵੇਂ ਬਲੈਕ ਆ ਤੇ ਉਹਦੇ ਵਿੱਚ ਇਸ ਤਰ੍ਹਾਂ ਦਾ ਹੀ ਬਲੈਕ ਆਏਗਾ। ਤੇ ਇਹਦੇ ਵਿੱਚ ਵੀ kantha work ਆ, ਤੁਸੀਂ ਦੇਖੋ ਬਹੁਤ ਸੋਹਣਾ ਸੂਟ ਲੱਗਦਾ ਜੀ। ਵੇਅਰ ਕੀਤੇ ਸੂਟ ਬਹੁਤ ਸੋਹਣੇ ਲੱਗਦੇ ਆ, ਪਤਾ ਹੀ ਨਹੀਂ ਲੱਗਦਾ ਵੀ ਆਪਾਂ ਸੂਟ ਪਾਇਆ ਹੋਇਆ। ਮੰਨ ਲਓ ਨਾਰਮਲ ਆਪਾਂ ਗੁਰਦੁਆਰਾ ਸਾਹਿਬ ਪਾ ਕੇ ਉਸ ਤੋਂ ਬਾਅਦ ਆਪਾਂ ਘਰੇ ਆਰਾਮ ਨਾਲ ਵੇਅਰ ਕਰ ਸਕਦੇ ਹਾਂ। ਕੁਛ ਇਹ ਬਲੂ ਦੁਪੱਟਾ ਨਾਲ ਲੈ ਸਕਦੇ ਤੁਸੀਂ ਇਹਦੇ, ਠੀਕ ਹੈ ਜੀ। ਇਹ ਬਲੂ ਸ਼ੇਡ 'ਚ ਬਣੇਗਾ, ਇਹ ਵਾਈਟ 'ਚ ਨਹੀਂ ਬਣੇਗਾ। ਵਾਈਟ ਵਿੱਚ kantha work ਹੁੰਦਾ, ਪਰ ਜ਼ਿਆਦਾ ਇਹਦਾ ਬੇਸ ਬਲੂ ਤੇ ਆ ਸਕਾਈ ਬਲੂ ਜ਼ਿਆਦਾ, ਠੀਕ ਹੈ, ਰਾਇਲ ਬਲੂ ਜਿਹੀ ਸ਼ੇਡ ਹੁੰਦੀ। ਤੇ ਕਲਰ ਵਗੈਰਾ ਨਹੀਂ ਜਾਂਦੇ ਬਿਲਕੁਲ ਜੀ। ਆਪਾਂ ਤੁਹਾਨੂੰ ਸੂਟ ਤਾਂ ਹੀ ਦਿਖਾ ਰਹੇ, ਤੇ ਤੁਸੀਂ ਇਸ ਤਰ੍ਹਾਂ ਇਹਨੂੰ ਸਟਿਚਿੰਗ ਵਗੈਰਾ ਦੇ ਕੇ ਤੇ ਬਣਾ ਸਕਦੇ ਆ ਕੰਟਰਾਸਟ ਕਰਕੇ ਆਲ ਓਵਰ ਵੀ, ਤੇ ਜਾਂ ਤੁਸੀਂ ਕਿਨਾਰੀ ਵਗੈਰਾ ਲਗਾ ਕੇ ਬਹੁਤ ਸੋਹਣੇ ਬਣ ਜਾਂਦੇ। ਨਹੀਂ ਤੇ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਡਿਜ਼ਾਈਨ, ਠੀਕ ਹੈ ਜੀ। ਇਹ ਤੁਹਾਡੀ ਆਪਣੀ ਪਸੰਦ ਹੈ ਕਿ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ ਚਾਹੋਗੇ। ਹਾਂਜੀ, ਇਸੇ ਤਰ੍ਹਾਂ ਤੁਸੀਂ ਇਹ ਪ੍ਰਿੰਟ ਬਹੁਤ ਜ਼ਿਆਦਾ ਚੱਲ ਰਿਹਾ, ਆਪਾਂ ਬਹੁਤ ਸੂਟ ਸੇਲ ਕੀਤੇ ਤੇ ਇਹ ਸੂਟ ਆਪਾਂ ਕੋਲ ਦੋ ਬਚੇ ਆ ਜੀ। ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਇਸ ਤਰ੍ਹਾਂ ਬਲੈਕ ਬਾਟਮ ਦੇ ਨਾਲ। ਬਲੈਕ ਬਾਟਮ ਤੁਸੀਂ ਆਪਣੀ ਮਰਜ਼ੀ ਦੀ ਲੈ ਕੇ ਤੇ ਬਹੁਤ ਸੋਹਣੇ ਸੂਟ ਰਹਿੰਦੇ ਆ। ਇਸ ਤਰ੍ਹਾਂ ਦੇਖੋ, ਬਹੁਤ ਸੋਹਣੇ ਸ਼ਾਈਨ ਵਾਲਾ ਇਹ ਲਾਈਟ ਵੇਟ ਸਟਾਫ ਹੁੰਦਾ ਜੀ, ਬਰਬਰੀ ਦਾ ਸਟਾਫ ਹੈ, ਬਹੁਤ ਸੋਹਣਾ ਸਟਾਫ ਹੈ, ਤੁਸੀਂ ਲੈ ਸਕਦੇ। ਆਲ ਓਵਰ ਇਸ ਤਰ੍ਹਾਂ ਬਣਾ ਕੇ ਤੁਸੀਂ ਡਾਰਕ ਸ਼ੇਡ ਦਾ ਇਸ ਤਰ੍ਹਾਂ ਦੁਪੱਟਾ ਬਣਾਉਣਾ, ਲਾਈਟ ਬਣਾਉਣਾ, ਤੁਸੀਂ ਆਪਣੀ ਪਸੰਦ ਨਾਲ ਬਣਾ ਸਕਦੇ ਹੋ। ਹਾਂਜੀ, ਬਾਕੀ ਕਸਟਮਰ ਨੇ ਇੱਕ ਨੇ ਸਟਾਫ ਪੁੱਛੇ ਸੀ, ਸਟਾਫ ਸ਼ੇਅਰ ਕਰ ਦਿਓ ਤੇ ਉਹ ਤੁਹਾਨੂੰ ਆਪਾਂ ਕਲਰ ਦਿਖਾਉਂਦੇ ਆ। ਇਸ ਤਰ੍ਹਾਂ ਇਹ ਪਿਓਰ ਦਾ ਸਟਾਫ ਹੈ ਚੈੱਕ ਵਾਲਾ, ਠੀਕ ਹੈ। ਇਹ 'ਤੇ ਤੁਸੀਂ ਆਪਣੀ ਪਸੰਦ ਨਾਲ ਕੋਈ ਵੀ ਵਰਕ ਕਰਾ ਸਕਦੇ ਆ, ਠੀਕ ਹੈ ਜੀ। ਲਾਈਨਿੰਗ ਲਾ ਕੇ ਬਣੇਗਾ। ਸਟਾਫ ਬਹੁਤ ਗਾਫ ਆ, ਬਹੁਤ ਸੋਹਣਾ ਸਟਾਫ ਹੈ, ਕਿਉਂਕਿ ਕਹਿੰਦੇ ਪਿੱਕ 'ਚ ਨਹੀਂ ਸ਼ੋ ਹੁੰਦਾ। ਆਹ ਦੇਖੋ, ਇਹ ਲਾਈਨਿੰਗ ਲੱਗੇਗੀ, ਥੋੜ੍ਹਾ ਜਿਹਾ ਸੀ ਥਰੂ ਹੈ, ਤੇ ਵਰਕ ਤੁਸੀਂ ਆਪਣੀ ਪਸੰਦ ਨਾਲ, ਨਹੀਂ ਤਾਂ ਲੇਸ ਨਾਲ ਡਿਜ਼ਾਈਨ ਕਰ ਸਕਦੇ ਹੋ, ਠੀਕ ਆ। ਆਪਾਂ ਕੋਲ ਕਲਰ ਕਾਫੀ ਹੁੰਦੇ ਆ, ਜਿਵੇਂ ਮੈਂ ਸ਼ੋਅ ਤੁਹਾਨੂੰ ਕਰ ਦਿੰਦੀ ਹਾਂ ਇੱਕ ਦੋ, ਕਿਉਂਕਿ ਵੀਡੀਓ ਲੌਂਗ ਹੋ ਜਾਂਦੀ ਹੈ। ਤੇ ਕੁਝ ਸੂਟ ਵਰਕ ਵੀ ਹੋ ਰਿਹਾ। ਇਹ ਹੈਗਾ ਲਾਈਨ ਵਿੱਚ, ਉਹ ਤੁਹਾਨੂੰ ਚੈੱਕ 'ਚ ਦਿਖਾਇਆ ਸੀ ਨਾ। ਇਹ ਤੁਸੀਂ ਦੇਖੋ, ਇਹ ਲਾਈਨ ਵਿੱਚ ਕਲੋਜ਼ ਤੋਂ ਦੇਖੋ। ਹਾਂ, ਹੁਣ ਦੇਖੋ, ਤੁਹਾਨੂੰ ਸਟਾਫ ਦੱਸਦਾ ਵੀ ਚੈੱਕ 'ਚ ਵੀ ਮਿਲ ਜਾਏਗਾ, ਲਾਈਨ 'ਚ ਵੀ ਮਿਲ ਜਾਏਗਾ। ਇਹ ਚੈੱਕ 'ਚ ਸ਼ੋ ਹੁੰਦਾ ਹੁਣ, ਕਲੋਜ਼ ਤੋਂ ਥੋੜ੍ਹਾ ਜਿਹਾ ਹੁੰਦਾ, ਬਾਕੀ ਦੂਰ ਜਾਵਾਂਗੇ ਤਾਂ ਬਿਲਕੁਲ ਪਲੇਨ ਹੀ ਨਜ਼ਰ ਆਏਗਾ। ਇਹ 'ਤੇ ਤੁਸੀਂ ਆਪਣੀ ਕੋਈ ਵੀ ਪਸੰਦ ਨਾਲ ਵਰਕ ਕਰਾ ਸਕਦੇ ਆ। ਸਾਡੀ ਕਿਸੇ ਵੀਡੀਓ 'ਚ ਜਾਂ ਪਿਕ ਭੇਜ ਕੇ ਤੁਸੀਂ ਸਾਡੇ ਕੋਲ ਕੋਈ ਵੀ ਰੈਡੀ ਕਰਾ ਸਕਦੇ ਹੋ।